HOTEL KING VIRAT Dasuya ਦੇ ਵੱਲੋਂ ਆਪਣੇ ਕਸਟਮਰਸ ਦੇ ਲਈ Holi ਤੇ ਲਗਾ ਦਿੱਤੇ ਗਏ ਨੇ ਸਪੈਸ਼ਲ ਡਿਸਕਾਊਂਟ। ਇਹ ਜਿਹੜੇ ਆਫਰ ਨੇ ਅੱਜ ਤੋਂ ਲੈ ਕੇ 14 ਮਾਰਚ ਯਾਨੀ ਕਿ Holi ਤੱਕ ਸੀਮਿਤ ਨੇ। ਅਗਰ ਤੁਸੀਂ ਵੀ HOTEL KING VIRAT Dasuya ਦੇ ਵੱਲੋਂ ਲਗਾਈਆਂ ਗਈਆਂ offers, ਡਿਸਕਾਊਂਟ ਦਾ ਫਾਇਦਾ ਲੈਣਾ ਚਾਹੁੰਦੇ ਹੋ ਤਾਂ ਜਲਦੀ ਹੀ ਵਿਜ਼ਿਟ ਕਰੋ HOTEL KING VIRAT Dasuya, Adarsh Nagar, GT road, Dasuya. ਤੇ ਆਓ ਅਸੀਂ ਤੁਹਾਨੂੰ ਜਾਣਕਾਰੀ ਦਿੰਦੇ ਹਾਂ ਲੱਗੇ ਹੋਏ offers ਦੀ।
ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਪ੍ਰੀਤ ਸਿੰਘ, HOTEL KING VIRAT Dasuya ਤੋਂ ਜਨਰਲ ਮੈਨੇਜਰ। ਇਸ ਵਾਰੀ HOTEL KING VIRAT Holi ਦੇ ਤਿਉਹਾਰ ਤੇ ਕੁਝ offers ਲਾਂਚ ਕਰ ਰਿਹਾ ਹੈ। ਉਹ offers ਇੱਦਾਂ ਨੇ, ਜਿਵੇਂ ਤੁਹਾਨੂੰ ਸਾਡਾ ਜੋ ਜੰਕ ਫੂਡ ਰਹੇਗਾ, ਪੀਜ਼ਾ, ਬਰਗਰ, ਉਸ ਦੇ ਨਾਲ ਸੌਫਟ ਡਰਿੰਕ ਕੰਪਲੀਮੈਂਟਰੀ ਰਹੇਗੀ। ਤੇ ਜੇ ਕੋਈ LUNCH DINNER ਦੇ ਵਿੱਚ ਸਾਡੇ ਕੋਲ ਵਾਕ ਇਨ ਗੈਸਟ ਆਏਗਾ ਤੇ ਉਹਨਾਂ ਲਈ ਫਲੈਟ 5% ਡਿਸਕਾਊਂਟ ਆ, ਤੇ ਜੇ ਕੋਈ ਬੁਕਿੰਗ ਕਰਵਾ ਕੇ ਆਏਗਾ ਤੇ ਉਹਨਾਂ ਨੂੰ ਫਲੈਟ 10% ਡਿਸਕਾਊਂਟ ਰਹੇਗਾ ਓਨਲੀ ਫॉर ਫੂਡ। ਜੇ ਆਪਾਂ ਬਾਰ ਦੇ offers ਦੀ ਗੱਲ ਕਰੀਏ ਤੇ ਸਾਡੇ ਬਾਰ ਦੇ ਵਿੱਚ ਵੀ ਆਫਰ ਚੱਲੇਗਾ, ਤੇ ਉਹਦੇ ਵਿੱਚ ਜਿਹੜਾ ਵੈਜੀਟੇਰੀਅਨ ਪਰਸਨ ਹੋਏਗਾ ਉਹਨਾਂ ਨੂੰ ਪੀਨਟ ਮਸਾਲਾ ਤੇ ਜਾਂ ਆਪਸ਼ਨ ਦੇ ਵਿੱਚ ਕ੍ਰਿਸਪੀ ਕਾਰਨ ਉਹਨਾਂ ਨੂੰ ਕੰਪਲੀਮੈਂਟਰੀ ਮਿਲੇਗਾ। ਤੇ ਜੇ ਨਾਨ ਵੈਜੀਟੇਰੀਅਨ ਦੀ ਆਪਾਂ ਗੱਲ ਕਰੀਏ, ਨਾਨ ਵੈਜੀਟੇਰੀਅਨ ਦੇ ਵਿੱਚ ਜੇ ਕੋਈ ਬੋਟਲ ਬਾਏ ਕਰੇਗਾ ਤਾਂ ਉਹਨਾਂ ਨੂੰ ਲੈਗ ਪੀਸ ਮਿਲੇਗਾ।
HOTEL KING VIRAT Dasuya ਦੀ ਵਧੇਰੇ ਜਾਣਕਾਰੀ ਲਈ ਸਕਰੀਨ ਦੇ ਵਿੱਚ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ।